ਤੁਸੀਂ ਵੇਖ ਰਹੇ ਹੋ ਜੀ ਨਿਊਜ਼ ਅਪਡੇਟ, ਮੈਂ ਜਗਜੀਤ ਸਿੰਘ ਜਟਾਣਾ। ਮੇਰੀ ਲੋਕੇਸ਼ਨ ਹੈ ਇਸ ਵਕਤ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ, ਮੈਂ ਆਪਣੇ ਪਿੰਡ ਜਟਾਣਾ ਉੱਚਾ ਦੇ ਵਿਖੇ ਵਿੱਚ ਮੌਜੂਦ ਹਾਂ। ਲੁਧਿਆਣਾ ਚੰਡੀਗੜ੍ਹ ਮਾਰਗ ਆ ਔਰ ਜਿਵੇਂ ਹੀ ਤੁਸੀਂ ਲੁਧਿਆਣੇ ਤੋਂ ਚੰਡੀਗੜ੍ਹ ਜਾਣ ਲਈ ਇੱਥੇ ਡਿਵਰਜ਼ਨ ਆ, ਜਿਹੜੀ ਰੋਡ ਆ, ਇੱਥੋਂ ਡਾਇਵਰਟ ਹੋ ਜਾਂਦਾ, ਉਸ ਜਗ੍ਹਾ ਦੇ ਉੱਤੇ ਮੈਂ ਮੌਜੂਦ ਹਾਂ। ਔਰ ਆਪਣਾ ਸਬਜੈਕਟ ਅੱਜ ਦਾ ਕੀ ਆ? ਲੋਕ ਇੰਨਾ ਵਧੀਆ ਖੁਸ਼ਹਾਲ ਦੇਸ਼ ਇੰਡੀਆ ਤੇ ਖੁਸ਼ਹਾਲ ਸੂਬੇ ਨੂੰ ਛੱਡ ਕੇ ਵਿਦੇਸ਼ਾਂ ਵੱਲ ਰੁੱਖ ਕਰ ਰਹੇ ਨੇ ਨੌਜਵਾਨ। ਇੱਕ ਮੈਂ ਨੌਜਵਾਨ ਦੀ ਉਦਾਹਰਨ ਦੇਣ ਲੱਗਿਆ। ਪੱਚੀ ਕਿੱਲੇ ਜ਼ਮੀਨ ਦੇ ਨੇ ਨੌਜਵਾਨ ਦੇ ਕੋਲ, ਇੱਕ ਜਾਂ ਦੋ ਕਿੱਲੇ ਉਹਨੇ ਜਿਹੜੇ ਹੈਗੇ ਨੇ ਗੰਨੇ ਦੇ ਲਾਏ ਹੋਏ ਨੇ। ਗੰਨੇ ਇਸ ਕਰਕੇ ਇਸ ਵਕਤ ਗੰਨਾ ਬੀਜਿਆ ਸੀ ਉਹਨਾਂ ਨੇ ਇਸ ਵਾਰ, ਬਈ ਇਸ ਵਾਰ ਲੁਧਿਆਣਾ ਚੰਡੀਗੜ੍ਹ ਮਾਰਗ ਦੇ ਉੱਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਲੋਕਾਂ ਨੂੰ ਗੰਨੇ ਦਾ ਰਸ, ਜੂਸ ਕਹਿਣ ਦਾ ਭਾਵ ਵੀ ਪਿਲਾਵਾਂਗੇ। ਆਹ ਖੜੀ ਆ ਗੱਡੀ, ਪਹਿਲਾਂ ਤਾਂ ਗੱਡੀ ਦਿਖਾ ਦੇਵਾਂ ਵੀ ਸਫਾਈ ਕਿੰਨੀ ਆ। ਪਿੱਛੇ ਗੱਡੀ ਤੇ ਕੀ ਲਿਖਿਆ? ਕਹਿੰਦਾ ਕੀ ਖੱਟਿਆ ਕੀ ਵਟਿਆ, ਬਹੁਤਾ ਹਿਸਾਬ ਨਹੀਂ ਲਾਈਦਾ, ਚਿਹਰੇ ਹੱਸਦੇ ਵਸਦੇ ਰਹਿਣ, ਦੱਸੋ ਹੋਰ ਕੀ ਚਾਹੀਦਾ। ਬਹੁਤ ਅੱਛੀ ਗੱਲ ਲਿਖੀ ਆ। ਔਰ ਮੈਂ ਗੱਡੀ ਖੋਲ ਕੇ ਵੀ ਦਿਖਾਊਂਗਾ। ਇੱਧਰ ਸਰਦਾਰ ਜੀ ਬਾਈ ਜੀ ਖੜੇ ਨੇ ਇੱਕ, ਕਿਉਂਕਿ ਅੱਜ ਕੱਲ੍ਹ ਲੋਕ ਸਫਾਈ ਨੂੰ ਦੇਖ ਕੇ ਰੁਕਦੇ ਨੇ। ਆਪਾਂ ਪਹਿਲਾਂ ਬਾਹਰੋਂ ਦਿਖਾ ਦਈਏ ਜੀ ਗੱਡੀ। ਫਾਰਮਰ ਜੂਸ ਬਾਰ ਆ, ਪਿੰਡ ਕਕਰਾਲਾ ਮੁੰਡੇ ਦਾ ਨਾਂ ਆ ਨੌਜਵਾਨ ਦਾ। ਔਰ ਇੱਕ ਦੋ ਕਿੱਲੇ ਦੱਸਦਾ ਵੀ ਗੰਨੇ ਦੇ ਆਪਣੇ ਘਰ ਇਸ ਵਕਤ ਬੀਜੇ ਨੇ, ਆਪਣੇ ਖੇਤਾਂ ਦੇ ਵਿੱਚ ਬੀਜੇ ਨੇ। ਕਿਉਂਕਿ ਕਹਿਣ ਦਾ ਭਾਵ ਆ ਵੀ ਬਿਹਾਰ ਤੋਂ ਆ ਕੇ, ਯੂਪੀ ਤੋਂ ਆ ਕੇ ਲੋਕ ਪ੍ਰਵਾਸੀ ਮਜ਼ਦੂਰ ਨੇ ਜਿਹੜੇ ਪੰਜਾਬ ਦੀ ਧਰਤੀ ਦੇ ਉੱਤੇ ਅਨੇਕਾਂ ਤਰ੍ਹਾਂ ਦੇ ਕਾਰੋਬਾਰ ਕਰਦੇ ਨੇ। ਅਸੀਂ ਕਨੇਡਾ ਦੇ ਵਿੱਚ ਜਾ ਕੇ ਤਾਂ ਰੁਜ਼ਗਾਰ ਦੀ ਭਾਲ ਦੇ ਵਿੱਚ ਦਿਹਾੜੀਆਂ ਕਰ ਲੈਂਦੇ ਹਾਂ, ਪਰੰਤੂ ਆਪਣੇ ਖੇਤਾਂ ਦੇ ਵਿੱਚ ਆਪਣੇ ਹੱਥੀਂ ਜਿਣਸ ਪੈਦਾ ਕਰਕੇ ਆਪਣੇ ਖੇਤਾਂ 'ਚ ਕੰਮ ਕਰਨ ਲਈ ਮਜਬੂਰ ਆ। ਇਸ ਨੌਜਵਾਨ ਨੇ ਮਤਲਬ ਇੱਕ ਇਤਿਹਾਸ ਕਹਿ ਲਈਏ ਵੀ ਸਿਰਜਿਆ, ਲੁਧਿਆਣਾ ਚੰਡੀਗੜ੍ਹ ਮਾਰਗ ਦੇ ਉੱਤੇ ਗੰਨੇ ਦਾ ਕੰਮ ਸ਼ੁਰੂ ਕੀਤਾ। ਪਹਿਲਾਂ ਬਾਈ ਜੀ ਉਹਨਾਂ ਨੇ ਜਾਣਾ, ਹੁਣ ਆਪਾਂ ਉਹਨਾਂ ਦੇ ਨਾਲ ਗੱਲ ਗੱਲ ਕਰ ਲਈਏ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਗੁਰਮੀਤ ਹੈ ਜੀ।
ਗੁਰਮੀਤ ਸਿੰਘ ਜੀ, ਕੀ ਦੇਖ ਕੇ ਖੜੇ ਸੀ, ਤੁਹਾਨੂੰ ਸਫਾਈ ਲੱਗੀ ਜਾਂ ਕੀ ਤੁਸੀਂ ਦੇਖਿਆ? ਬਹੁਤ ਜਗ੍ਹਾ ਦੇ ਉੱਤੇ ਗੰਨੇ ਦੇ ਰਸ ਦੀਆਂ ਰੇਹੜੀਆਂ ਗੱਡੀਆਂ ਹੋਣਗੀਆਂ, ਪਰੰਤੂ ਇੱਥੇ ਕਿਉਂ ਖੜੇ ਜੀ?
ਐਕਚੁਅਲੀ ਮੈਂ ਆ ਰਿਹਾ ਲੁਧਿਆਣੇ ਤੋਂ ਜੀ। ਮੇਰੀ ਵਾਈਫ ਕਹਿੰਦੀ ਮੈਂ ਜੂਸ ਪੀਣਾ ਗੰਨੇ ਦਾ, ਬੜੀ ਦੇਰ ਹੋ ਗਈ ਪੀਤਿਆ ਨਹੀਂ।
ਜੀ ਜੀ ਹੂੰ ਜੀ ਜੀ
ਅਤੇ ਉਹ ਰੇਹੜੀ ਲੰਘੀ ਸੀਗੀ ਅਤੇ ਮੈਂ ਕਿਹਾ ਚੱਲ ਅੱਗੇ ਜਾ ਕੇ ਦੇਖਦੇ ਹਾਂ, ਰੋਕਦੇ ਹਾਂ।
ਹੂੰ
ਅਤੇ ਇਹਨਾਂ ਦਾ ਜਦੋਂ ਮੈਂ ਸਟੋਲ ਦੇਖਿਆ, ਮੈਂ ਅੱਗੋਂ ਘੁੰਮ ਕੇ ਵਾਪਸ ਆਇਆ ਜੀ।
ਵਾਪਸ ਆਏ ਹੋ, ਵੈਰੀ ਗੁੱਡ, ਠੀਕ ਆ।
ਵਾਪਸ ਆਇਆ, ਮੈਂ ਕਿਹਾ ਇਹਨਾਂ ਕੋਲ ਪੀ ਲਈਏ ਵੀ ਸਾਫ਼ ਸੁਥਰਾ ਹੋਊਗਾ।
ਹੂੰ ਜੀ, ਸਾਫ ਸੁਥਰਾ ਹੋਊਗਾ। ਮਤਲਬ ਤੁਸੀਂ ਸਰਦਾਰ ਦੇਖਿਆ ਵੀ ਸਰਦਾਰ ਆ ਬੰਦਾ,
ਕਿਉਂਕਿ ਨਹੀਂ, ਸਰਦਾਰ ਨਹੀਂ ਦੇਖਿਆ ਜੀ, ਪਹਿਲਾਂ ਤਾਂ ਸੈਟਅਪ ਦੇਖਿਆ, ਸੈਟਅਪ ਸੋਹਣਾ ਦੇਖੋ।
ਸੈਟਅਪ ਦੇਖਿਆ, ਓਕੇ। ਹੂੰ
ਉਹ ਉਹ ਵੱਖਰੀ ਗੱਲ ਹੈ ਸਰਦਾਰ ਜੀ ਨੇ ਜਾਂ ਕੋਈ ਹੋਰ ਜੈਂਟਲਮੈਨ ਹੈ, ਉਹ ਬਾਅਦ ਦੀ ਗੱਲਾਂ ਨੇ।
ਹੂੰ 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 ਜੀ,
ਮੈਂ ਦੇਖਿਆ ਵੀ ਸਾਫ਼ ਸੁਥਰਾ ਹੋਊਗਾ, ਕਿਉਂਕਿ ਉਹ ਜਿਹੜੀ ਦੂਜੀ ਰੇਹੜੀਆਂ ਵਾਲੇ ਉਹ ਪਤਾ ਨਹੀਂ ਕਿਵੇਂ ਧੋਂਦੇ ਆ ਗੰਨਾ, ਨਹੀਂ ਧੋਂਦੇ।
ਕਿਵੇਂ ਧੋਂਦੇ ਨੇ, ਕੀ ਸਫਾਈ ਨਹੀਂ ਹੁੰਦੀ ਹੈ ਨਾ।
ਇਹਨਾਂ ਕੋਲ ਮਸ਼ੀਨ ਹੈ ਛੋਟੀ ਜਿਹੀ ਹੈ ਨਾ, ਉਹ ਵੀ ਸਾਫ਼ ਹੈ, ਅੰਦਰ ਸਾਰਾ ਬੰਦ।
ਹੂੰ ਹਾਂਜੀ, ਬਿਲਕੁਲ
ਤਾਂ ਕਰਕੇ ਮੈਂ ਕਿਹਾ ਬੱਚੇ ਨੇ ਪੀਣਾ ਜੂਸ, ਇੱਥੋਂ ਪਿਆ ਲਈਏ।
ਬਿਲਕੁਲ, thank you ਜੀ। ਗੰਨਾ ਵੀ ਆਰਗੈਨਿਕ ਆ ਔਰ ਜਿਹੜੀ ਮਸ਼ੀਨ ਆ ਇੱਕ ਉਹ ਵੀ ਆਰਗੈਨਿਕ ਦਾ ਕੰਮ ਕਰਦੀ ਆ। ਆਪਾਂ ਮਸ਼ੀਨ ਵੀ ਦਿਖਾਉਣੇ ਆ। ਜਾਓ ਜੀ, ਪਹਿਲਾਂ ਟਰੈਕਟਰ ਦਿਖਾ ਦਈਏ। ਬਾਈ ਜੀ ਹੋਰਾਂ ਨੇ ਨਾਲ ਇੱਧਰ ਭੈਣੀ ਸਾਹਿਬ ਦੇ ਵੀ ਖੜੇ ਨੇ, ਕੁਲਫੀਆਂ ਵੇਚਦੇ ਨੇ। ਇਹਨਾਂ ਦਾ ਵੀ ਬੜਾ ਸਾਫ ਸੁਥਰਾ ਕੰਮ ਆ। ਜੇ ਤੁਸੀਂ ਆਪਣੇ ਬੱਚਿਆਂ ਨੂੰ ਖੋਏ ਵਾਲੀ ਕੁਲਫੀ ਖਿਲਾਉਣੀ ਆ ਜਾਂ ਹੋਰ ਕਿਸੇ ਤਰ੍ਹਾਂ ਦਾ ਕੋਈ, ਭੈਣੀ ਸਾਹਿਬ ਵਾਲਿਆਂ ਦਾ ਸਮਾਨ ਇੱਕ ਤਰ੍ਹਾਂ ਦਾ ਨਾਮ ਆ ਭੈਣੀ ਸਾਹਿਬ ਵਾਲਿਆਂ ਦਾ ਵੀ। John Deere tractor, John Deere tractor ਨਾਲ ਲੈ ਕੇ ਰੋਜ਼ ਪਿੰਡ ਕਕਰਾਲੇ ਤੋਂ, ਸਮਰਾਲੇ ਤਹਿਸੀਲ ਦਾ ਪਿੰਡ ਆ ਕਕਰਾਲਾ, ਰੋਜ਼ ਇੱਥੇ ਆਉਂਦੇ ਨੇ। ਲੁਧਿਆਣਾ ਚੰਡੀਗੜ੍ਹ ਮਾਰਗ ਮੈਂ ਫੇਰ ਇੱਕ ਵਾਰ ਦਿਖਾ ਦਿਆਂ। ਮੇਰੇ ਨਾਲ ਡੀਡੀ ਭਾਰਗਵ ਜੋਤਸ਼ੀ ਸਾਹਿਬ ਵੀ ਜੁੜੇ ਹੋਏ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਔਰ ਪਹਿਲਾਂ ਲੁਧਿਆਣਾ ਚੰਡੀਗੜ੍ਹ ਮਾਰਗ ਦਿਖਾ ਦਈਏ, ਲੋਕੇਸ਼ਨ ਸਹੀ ਤਰੀਕੇ ਦੇ ਨਾਲ ਦਿਖਾ ਦਈਏ। ਜਿਵੇਂ ਹੀ ਉਸਾਰੀ ਅਧੀਨ ਅੰਡਰ ਬ੍ਰਿਜ ਜਿਹੜਾ ਹੈਗਾ, ਜਿਹਦਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਅਜੇ, ਉਹਦੇ ਨੇੜੇ ਹੀ, ਮਤਲਬ ਜਦੋਂ ਲੁਧਿਆਣੇ ਤੋਂ ਚੰਡੀਗੜ੍ਹ ਵੱਲ ਨੂੰ ਜਾਂਦੇ ਹੋ, ਜਿੱਥੇ ਟ੍ਰੈਫਿਕ ਡਾਇਵਰਟ ਹੋ ਜਾਂਦੀ ਹੈ ਸੜਕ, ਉਸ ਜਗ੍ਹਾ ਦੇ ਉੱਤੇ ਮੌਜੂਦ ਆ। ਭਾਰਗਵ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਤੁਸੀਂ ਜੋਤਿਸ਼ ਦਾ ਕੰਮ ਕਰਦੇ ਹੋ ਲੁਧਿਆਣੇ ਦੇ ਵਿੱਚ, ਮੈਨੂੰ ਲੱਗਦਾ ਵਧੀਆ ਵਿਊ ਦੇ ਸਕਦੇ ਹੋ ਇਸ ਨੌਜਵਾਨ ਲਈ ਜਿਹਨੇ ਆਪਣੇ ਖੇਤ ਦੇ ਵਿੱਚੋਂ ਗੰਨਾ ਲਿਆ ਕੇ ਰੁਜ਼ਗਾਰ ਪੈਦਾ ਕੀਤਾ, ਖੁਦ ਆਪਣੇ ਪੈਰਾਂ ਤੇ ਖੜੇ ਹੋਣ ਲਈ ਆਪਣਾ ਬਿਜ਼ਨਸ ਆ ਜਿਹੜਾ ਉਹ ਸਥਾਪਿਤ ਕੀਤਾ। ਇੱਕ ਨੌਜਵਾਨਾਂ ਨੂੰ ਕੀ ਮੈਸੇਜ ਕਨਵੇ ਕਰੋਗੇ?
ਦੇਖੋ, ਨੌਜਵਾਨਾਂ ਨੂੰ ਮੈਸੇਜ ਇਹ ਦੇਵਾਂਗਾ ਭਾਜੀ ਵੀ ਇਨਸਾਨ ਨੂੰ ਸਭ ਤੋਂ ਪਹਿਲਾਂ ਆਪਣੀ ਮਾਤਰੀ ਭੂਮੀ ਦੀ ਸੇਵਾ ਕਰਨੀ ਚਾਹੀਦੀ ਹੈ।
ਜੀ।
ਜਿਹੜੇ ਐਜੂਕੇਸ਼ਨ ਵਾਸਤੇ ਬੱਚੇ ਜਾਂਦੇ, ਠੀਕ ਹੈ, ਉਹ ਜਾਂਦੇ ਹੈ, ਲੇਕਿਨ ਜਿਨ੍ਹਾਂ ਦੇ ਕੋਲ ਇੱਥੇ ਪ੍ਰੋਪਰਟੀ ਹੈ, ਜ਼ਮੀਨਾਂ ਜਾਇਦਾਦਾਂ ਨੇ, ਤੇ ਉਹ ਵੀ ਜਾ ਰਹੇ ਹੈ।
ਹੂੰ ਜੀ ਹੂੰ ਉਹ ਵੀ ਜਾ ਰਹੇ ਨੇ ਜੀ।
ਉਹ ਬੜੇ ਸੰਕੋਚ ਵਾਲੀ ਗੱਲ ਹੈ, ਬੜੀ ਬੜਾ ਅਜੀਬ ਜਿਹਾ ਲੱਗਦਾ ਯਾਰ। ਇੱਕ ਦੇ ਇੱਕ ਦੇ ਬੱਚੇ ਦੇ ਕੋਲ ਪੱਚੀ ਕਿੱਲੇ ਪੈਲੀ, ਪੱਚੀ ਪੈਲੀ ਇੱਥੇ ਹੈ, ਪੱਚੀ ਕਿੱਲੇ ਹੈ ਇੱਥੇ ਜਾਂ ਪੰਜਾਹ ਕਿੱਲੇ ਹੈ, ਠੀਕ ਹੈ ਨਾ ਜੀ।
ਹੂੰ ਹੂੰ ਜੀ
ਸਾਡੇ ਮੈਂ ਹਰਿਆਣਾ ਤੋਂ ਬਿਲੋਂਗ ਕਰਦਾ, ਹਰਿਆਣਾ 'ਚ ਵੀ ਹੁਣ ਪਿੰਡਾਂ 'ਚੋਂ ਮੁੰਡੇ ਜਾਣ ਲੱਗੇ ਹੈ ਤੇ ਪਿੰਡ ਦੇ ਪਿੰਡ ਤੇ ਖਾਲੀ ਹੋਈ ਜਾ ਰਹੇ ਹੈ।
ਜੀ ਹੂੰ ਬਿਲਕੁਲ ਬਿਲਕੁਲ
ਬਈ ਆਪਾਂ ਭਾਜੀ ਦਾ ਮੈਨੂੰ ਪਤਾ ਲੱਗਿਆ, ਇਹਨਾਂ ਦਾ ਮੈਨੂੰ ਪਹਿਲਾਂ ਪਤਾ ਹੈ, ਮੈਂ ਰੁਕਦਾ ਅਕਸਰ ਆਉਂਦਾ, ਜਦੋਂ ਵੀ ਚੰਡੀਗੜ੍ਹ ਆਉਂਦਾ ਇਹਨਾਂ ਦੇ ਕੋਲ ਰੁਕਦਾ।
ਜੀ, ਬਿਲਕੁਲ
ਦੇਖੋ ਕਿੰਨੀ ਵਧੀਆ ਗੱਲ ਹੈ, ਇਹਨਾਂ ਨੇ ਆਪਣੀ ਖੇਤੀ ਕੀਤੀ, ਦੋ ਕਿੱਲੇ ਹੈ ਇਹਨਾਂ ਦੇ ਕੋਲ, ਉਹਦੇ ਵਿੱਚੋਂ ਗੰਨੇ ਦੀ ਬਿਜਾਈ ਕਰਕੇ, ਗੰਨੇ ਕਰਕੇ ਤੇ ਫਿਰ ਇਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ, ਕਿੰਨਾ ਵਧੀਆ।
ਬਿਲਕੁਲ
ਤੇ ਕਹਿਣ ਦਾ ਮਤਲਬ ਜਿਹੜੇ ਬੱਚੇ ਬਾਹਰ ਗਏ ਹੈ, ਜਿਹੜੇ ਭਰਾ ਗਏ ਹੈ, ਉਹਨਾਂ ਦੇ ਕੋਲ ਜੇ ਇੱਥੇ ਜ਼ਮੀਨ ਹੈ, ਇੱਥੇ ਹੀ ਉਹ ਵਧੀਆ ਪੈਦਾਵਾਰ ਕਰਨ ਤੇ ਇੱਥੇ ਰਹਿਣ ਤਾਂ ਕਿੰਨਾ ਵਧੀਆ ਲੱਗੂਗਾ ਇੰਨਾ।
ਬਿਲਕੁਲ। ਆਪਾਂ ਭਾਰਗਵ ਸਭ ਤੋਂ ਸਮਾਂ ਲਵਾਂਗੇ, ਕਦੇ ਲੁਧਿਆਣੇ ਜਾਵਾਂਗੇ, ਜੋਤਿਸ਼ ਵਿੱਦਿਆ ਬਾਰੇ ਵੀ ਤੁਹਾਨੂੰ ਆਪਾਂ ਗਿਆਨ ਦੇਵਾਂਗੇ। ਜੋਤਿਸ਼ ਵਿੱਦਿਆ ਕੀ ਆ, ਕਿਉਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਅਜੋਕੇ ਸਮੇਂ ਦੇ ਵਿੱਚ ਮਨੁੱਖ ਆ ਜਿਹੜਾ ਉਹਨੂੰ ਭਟਕਣ ਲੱਗੀ ਹੋਈ ਆ, ਉਹ ਜਗ੍ਹਾ ਜਗ੍ਹਾ ਤੇ ਭਟਕ ਰਿਹਾ, ਜੋਤਸ਼ੀਆਂ ਕੋਲ ਜਾ ਕੇ ਆਪਣਾ ਭਵਿੱਖ ਤਰਾਸ਼ ਰਿਹਾ। ਆਪਾਂ ਭਾਰਗਵ ਸਾਹਿਬ ਕਦੇ ਮਿਲਾਂਗੇ ਤੁਹਾਨੂੰ, ਹਨਾ, ਇਸ ਵਿਸ਼ੇ ਤੇ ਆਪਾਂ ਗੱਲ ਕਰਾਂਗੇ।
ਹਾਂ ਜ਼ਰੂਰ ਜ਼ਰੂਰ ਜੀ, ਬਿਲਕੁਲ ਬਿਲਕੁਲ।
Thank you ਜੀ। ਹੁਣ ਆਪਾਂ ਅੰਦਰ ਅੱਗੇ ਚੱਲਦੇ ਹਾਂ। ਅੱਗੇ ਚੱਲ ਕੇ ਮੈਂ ਤੁਹਾਨੂੰ ਦਿਖਾ ਦੇਵਾਂ ਜੀ, ਇਹ ਇਹ ਲੁਧਿਆਣਾ ਚੰਡੀਗੜ੍ਹ ਮਾਰਗ ਆ ਜੀ। ਇਹ ਗੱਡੀ ਆ, ਗੱਡੀ ਦੇ ਵਿੱਚ ਅੰਦਰ ਜਾਵਾਂਗੇ, ਦਰਵਾਜ਼ਾ ਖੋਲੋ ਜੀ, ਅੰਦਰ ਜਾਵਾਂਗੇ। ਜੌਂਡੀਅਰ ਟਰੈਕਟਰ ਦੇ ਉੱਤੇ ਇਹ ਨੌਜਵਾਨ ਆ ਜਿਹੜਾ ਹਰ ਰੋਜ਼ ਇਸ ਜਗ੍ਹਾ ਤੇ ਆਉਂਦਾ। ਲੋਕੇਸ਼ਨ ਚੈੱਕ ਕਰ ਲਓ ਜੀ, ਲੋਕੇਸ਼ਨ ਦੇਖ ਲਓ, ਕਿੰਨਾ ਸੋਹਣਾ ਗੰਨੇ ਦਾ ਜੂਸ ਪਿਆਉਂਦੇ ਨੇ ਇਹ ਭਾਰਗਵ ਸਾਹਿਬ, ਪੀਣ ਲੱਗੇ ਨੇ ਜੋਤਸ਼ੀ ਸਾਹਿਬ ਸਾਹਿਬ ਆ ਆ ਦੇਖ ਸਕਦੇ ਹੋ ਤੁਸੀਂ, ਫਾਰਮਰ ਜੂਸ ਬਾਰ ਇਹਦਾ ਨਾਮ ਆ। ਅੰਦਰ ਮੁੰਡਾ ਖੜਾ, ਜੋਗਾ ਸਿੰਘ ਨਾਮ ਆ ਜੀ ਤੁਹਾਡਾ? ਜਗਰੂਪ ਸਿੰਘ ਨਾਮ ਹੈ ਇਹਨਾਂ ਦਾ। ਔਰ ਅੰਦਰੋਂ ਦਿਖਾਵਾਂ ਸਫਾਈ, ਤੁਸੀਂ ਹੈਰਾਨ ਰਹਿ ਜਾਓਗੇ ਦੇਖ ਕੇ। ਜੇ ਤੁਹਾਨੂੰ ਇੱਕ ਮੱਖੀ ਵੀ ਕਿਤੇ ਦਿਖ ਗਈ ਤਾਂ ਤੁਸੀਂ ਮੈਨੂੰ ਕਹਿ ਦਿਓ ਕਿਤੇ ਵੀ। ਮਤਲਬ ਇਸ ਤਰੀਕੇ ਦੇ ਨਾਲ ਪੂਰੀ ਸਫਾਈ ਆ ਜਿਹੜੀ ਇਹਨਾਂ ਨੇ ਰੱਖੀ ਹੋਈ ਆ। ਚਲੋ ਗੰਨੇ ਕਰਕੇ ਮਾੜੀ ਮੋਟੀ ਮੱਖੀ ਆ ਜਾਂਦੀ ਹੈ ਅੰਦਰ, ਪਰੰਤੂ ਬਹੁਤ ਸਫਾਈ ਰੱਖੀ ਹੋਈ ਹੈ ਇਹਨਾਂ ਨੇ, ਬਹੁਤ ਵਧੀਆ ਕੰਮ ਕੀਤਾ ਹੋਇਆ। ਆਹ ਮਸ਼ੀਨ ਆ ਜਿਹੜੀ ਆਰਗੈਨਿਕ ਤਰੀਕੇ ਦੇ ਨਾਲ ਜਿਹੜਾ ਹੈਗਾ ਗੰਨੇ ਦਾ ਰਸ ਕੱਢਦੀ ਆ। ਇਹ ਤਸਵੀਰਾਂ ਸੀ ਜਟਾਣੇ ਉੱਚੇ ਦੀਆਂ। ਜਟਾਣੇ ਉੱਚੇ ਦੇ ਨੇੜੇ ਇਹ ਬਾਈ ਜੀ ਹੋਰਾਂ ਨੇ ਆਪਣਾ ਕੰਮ ਕੀਤਾ। ਕਨੇਡਾ ਜਾਣ ਦੀ ਬਜਾਏ ਇਹਨਾਂ ਨੇ ਆਪਣੇ ਖੇਤਾਂ ਦੇ ਵਿੱਚ ਗੰਨੇ ਦੀ ਪੈਦਾਵਾਰ ਕਰਕੇ ਜਿਹੜਾ ਹੈਗਾ ਆਪਣਾ ਜਿਹੜਾ ਬਿਜ਼ਨਸ ਆ ਉਹ ਸਥਾਪਿਤ ਕੀਤਾ। ਤੁਸੀਂ ਜ਼ਰੂਰ ਜੇਕਰ ਕਦੇ ਲੁਧਿਆਣੇ ਤੋਂ ਚੰਡੀਗੜ੍ਹ ਨੂੰ ਜਾਂ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾਵੋ ਤਾਂ ਜ਼ਰੂਰ ਇਸ ਜਗ੍ਹਾ ਦੇ ਉੱਤੇ ਬ੍ਰੇਕ ਮਾਰਨੇ ਨੇ, ਹੌਸਲਾ ਅਫਜ਼ਾਈ ਕਰਨੀ ਹੈ ਇਸ ਨੌਜਵਾਨ ਦੀ ਜਿਹਨੇ ਆਪਣਾ ਕਨੇਡਾ ਦੇ ਵਿੱਚ ਬਿਜ਼ਨਸ ਸਥਾਪਿਤ ਕਰਨ ਦੀ ਜਾਂ ਰੁਜ਼ਗਾਰ ਭਾਲ ਕਰਨ ਦੀ ਜਗ੍ਹਾ ਦੇ ਉੱਤੇ ਆਪਣੇ ਪੰਜਾਬ ਨੂੰ ਤਰਜੀਹ ਦਿੱਤੀ ਆ। ਧੰਨਵਾਦ ਜੀ।